ਸਤਿ ਸ਼੍ਰੀ ਅਕਾਲ ਜੀ। ਅੱਜ ਬਣਾਵਾਂਗੇ ਮੈਂਗੋ ਪੰਨਾ। ਇੱਧਰ ਆਪਾਂ ਕੱਚੇ ਅੰਬ ਲਏ ਆ। ਕੱਚੇ ਅੰਬਾਂ ਨੂੰ ਸਭ ਤੋਂ ਪਹਿਲਾਂ ਪਾਣੀ 'ਚ ਉਬਾਲਾਂਗੇ। ਇੱਧਰ ਕੁੱਕਰ 'ਚ ਪਾਣੀ ਗਰਮ ਹੋ ਰਿਹਾ। 1-2 ਮਿੰਟ ਲਈ ਪਾਣੀ ਨੂੰ ਉਬਾਲਾਂਗੇ। ਪਾਣੀ ਗਰਮ ਹੋਣਾ ਸ਼ੁਰੂ ਹੋ ਗਿਆ। ਹੁਣ ਇਸ ਵਿੱਚ ਪਾਵਾਂਗੇ ਕੱਚੇ ਅੰਬ। 2 ਤੋਂ 3 ਮਿੰਟ ਲਈ ਆਪਾਂ ਢੱਕਣ ਨਾਲ ਢੱਕ ਦਾਂਗੇ ਕੁੱਕਰ ਨੂੰ, ਤਾਂ ਕਿ ਚੰਗੀ ਤਰ੍ਹਾਂ ਉਬਾਲ ਆ ਜਾਏ। ਮੈਂਗੋ ਚੰਗੀ ਤਰ੍ਹਾਂ ਉਬਲ ਰਹੇ ਨੇ। 2 ਮਿੰਟ ਲਈ ਇਸ ਨੂੰ ਠੰਡਾ ਕਰਾਂਗੇ ਚੰਗੀ ਤਰ੍ਹਾਂ। ਪਹਿਲਾਂ ਪਲੇਟ 'ਚ ਕੱਢਾਂਗੇ ਮੈਂਗੋ ਨੂੰ। ਮੈਂਗੋ ਚੰਗੀ ਤਰ੍ਹਾਂ ਪੱਕ ਗਏ। ਹੁਣ ਇਸ ਨੂੰ ਪਾਣੀ ਚੋਂ ਬਾਹਰ ਕੱਢਾਂਗੇ। ਮੈਂਗੋ ਨੂੰ ਪਾਣੀ ਚੋਂ ਕੱਢ ਲਿਆ। ਹੁਣ ਇਸ ਦਾ ਛਿਲਕਾ ਉਤਾਰਾਂਗੇ 2 ਮਿੰਟ ਇਹਨੂੰ ਠੰਡਾ ਕਰਕੇ। ਮੈਂਗੋ ਦੇ ਛਿਲਕੇ ਉਤਾਰ ਲਏ। ਹੁਣ ਇਸ ਨੂੰ ਮਿਕਸਰ ਜਾਰ 'ਚ ਪਾਵਾਂਗੇ ਬਰੀਕ ਪੀਸ ਕਰਕੇ। ਮੈਂਗੋ ਦੇ ਬਰੀਕ ਪੀਸ ਕਰਕੇ ਮਿਕਸਰ ਜਾਰ 'ਚ ਪਾ ਲਏ। ਥੋੜਾ ਜਿਹਾ ਪਾਇਆ ਪਾਣੀ। ਹੁਣ ਇਸ ਵਿੱਚ ਪਾਵਾਂਗੇ ਪੁਦੀਨਾ, ਭੁੰਨਿਆ ਹੋਇਆ ਜੀਰਾ, 2 ਚਮਚ ਚੀਨੀ ਦੇ, ਟੇਸਟ ਦੇ ਅਨੁਸਾਰ ਪਾ ਸਕਦੇ ਹੋ। ਥੋੜਾ ਜਿਹਾ ਨਮਕ ਪਾਵਾਂਗੇ, ਇਹ ਵੀ ਟੇਸਟ ਦੇ ਅਨੁਸਾਰ ਪਾ ਸਕਦੇ ਹੋ। ਹੁਣ ਮੈਂਗੋ ਨੂੰ ਗ੍ਰਾਈਂਡ ਕਰਾਂਗੇ। ਦੇਖੋ ਜੀ, ਮੈਂਗੋ ਦਾ ਪੰਨਾ ਬਣ ਕੇ ਤਿਆਰ ਹੈ। ਹੁਣ ਇਸ ਨੂੰ ਆਪਾਂ ਗਲਾਸਾਂ 'ਚ ਪਾਵਾਂਗੇ। ਸਭ ਤੋਂ ਪਹਿਲਾਂ ਜੀਰਾ ਪਾਵਾਂਗੇ ਤਾਂ ਕਿ ਟੇਸਟ ਵਧੀਆ ਆਵੇ। ਪੁਦੀਨਾ, ਹੁਣ ਇਸ ਵਿੱਚ ਥੋੜਾ ਜਿਹਾ ਪਾਣੀ ਮਿਲਾਵਾਂਗੇ। ਹੁਣ ਇਸ ਵਿੱਚ ਬਰਫ਼ ਦੀਆਂ ਟੁਕੜੀਆਂ ਪਾਵਾਂਗੇ ਤਾਂ ਕਿ ਇਸ ਦਾ ਟੇਸਟ ਵਧੀਆ ਆਵੇ।
ਦੇਖੋ ਜੀ, ਮੈਂਗੋ ਦਾ ਪੰਨਾ ਬਣ ਕੇ ਤਿਆਰ ਹੈ ਬਹੁਤ ਹੀ ਆਸਾਨ ਤਰੀਕੇ ਨਾਲ। ਇਸ ਤਰ੍ਹਾਂ ਤੁਸੀਂ ਵੀ ਕੱਚੇ ਅੰਬਾਂ ਦਾ ਘਰੇ ਮੈਂਗੋ ਦਾ ਪੰਨਾ ਬਣਾ ਸਕਦੇ ਹੋ। ਬਹੁਤ ਹੈਲਦੀ ਤੇ ਟੇਸਟੀ ਰੈਸਪੀ ਹੈ। ਜੇਕਰ ਵੀਡੀਓ ਵਧੀਆ ਲੱਗੀ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।